ਅੱਜ ਤੁਹਾਡੇ ਵਾਸਤੇ ਨਾ ਬਹੁਤ ਸਪੈਸ਼ਲ ਵੀਡੀਓ ਲੈ ਕੇ ਆਏ ਆ Mindset ਬਾਰੇ। ਜਦੋਂ ਦੇਖੋ ਇੱਕ ਟ੍ਰੇਡ ਦੇ ਵਿੱਚ ਆਪਾਂ ਐਂਟਰੀ ਕਰ ਲਈ, ਉਸ ਟ੍ਰੇਡ ਦੇ ਵਿੱਚ ਐਂਟਰੀ ਕਰਨ ਤੋਂ ਬਾਅਦ ਆ ਉਸ ਟ੍ਰੇਡ ਦੇ ਵਿੱਚ ਸਟਾਪ ਲਾਸ ਮਿਲਣ ਤੱਕ ਜਾਂ ਫਿਰ ਉਸ ਟ੍ਰੇਡ ਦੇ ਵਿੱਚ ਪ੍ਰੋਫਿਟ ਮਿਲਣ ਤੱਕ, ਸੋ ਇਹ ਜਿਹੜਾ ਸਮਾਂ ਆ ਟ੍ਰੇਡ ਦੇ ਵਿੱਚ ਆਪਾਂ ਨੂੰ ਲੱਗਣ ਡਿਆ ਹੈ, ਪੰਦਰਾਂ ਮਿੰਟ ਲੱਗਣ ਡਏ ਆ, ਤੀਹ ਮਿੰਟ ਲੱਗਣ ਡਏ ਆ, ਜਾਂ ਫਿਰ ਇੱਕ ਘੰਟਾ ਲੱਗਣ ਡਿਆ। ਸੋ ਇਹ ਜਿਹੜਾ ਸਮਾਂ ਆਪਾਂ ਨੂੰ ਲੱਗਣ ਡਿਆ ਟ੍ਰੇਡ ਦੇ ਵਿੱਚ, ਉਹਦੇ ਵਿੱਚ ਜਿਹੜੀ ਤੁਹਾਡੀ ਸੋਚ ਆ ਉਸ ਦੇ ਡਿਊਰਿੰਗ ਉਹ ਡਿਸਾਈਡ ਕਰਦੀ ਆ ਕਿ ਤੁਸੀਂ ਲੰਮੀ ਰੇਸ 'ਤੇ ਘੋੜੇ ਬਣੋਗੇ, ਤੁਸੀਂ ਇੱਕ ਪ੍ਰੋਫਿਟੇਬਲ ਟਰੇਡਰ ਬਣੋਗੇ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਪ੍ਰੋਫਿਟ ਕਰੋਗੇ, ਤੁਹਾਨੂੰ ਕਾਮਯਾਬੀ ਮਿਲੂਗੀ, ਜਾਂ ਫਿਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਲਾਸ ਹੋਣਗੇ, ਤੁਹਾਨੂੰ ਡਿਪਰੈਸ਼ਨ ਹੋਊਗਾ ਅਤੇ ਟ੍ਰੇਡਿੰਗ ਤੁਹਾਨੂੰ ਬਰਬਾਦ ਕਰ ਦੂਗੀ। ਸੋ ਇਹ ਜਿਹੜੀ ਹੈ ਤੁਹਾਡੀ ਨਾ ਟ੍ਰੇਡ ਦੇ ਡਿਊਰਿੰਗ ਸੋਚ ਆ, ਜਿਹੜੇ ਵਿਚਾਰ ਆ, ਉਹ ਡਿਸਾਈਡ ਕਰਦੇ ਨੇ। ਸਟੇਬਿਲਿਟੀ ਹੈ ਜੇ ਤੁਹਾਡੀ ਇੱਕ ਸੋਚ 'ਤੇ ਕਾਇਮ ਜੋ, ਫਿਰ ਕਾਮਯਾਬੀ ਮਿਲੂਗੀ। ਜੇ ਹਰ ਕੈਂਡਲ ਦੇ ਨਾਲ ਸੋਚ ਬਦਲਣ ਡਈ ਆ, ਹਰ ਕੈਂਡਲ ਦੇ ਨਾਲ, ਹਰ ਪਲ ਦੇ ਨਾਲ, ਸੋ ਫਿਰ ਤੁਹਾਨੂੰ ਨਾਕਾਮੀ ਮਿਲੂਗੀ, ਫਿਰ ਤੁਹਾਨੂੰ ਡਿਪਰੈਸ਼ਨ ਹੋਊਗਾ, ਫਿਰ ਤੁਹਾਡੇ ਵੱਡੇ ਵੱਡੇ ਲਾਸ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਵੀਡੀਓ ਆ Mindset ਬਾਰੇ, ਮੈਂਟੈਲਿਟੀ ਬਾਰੇ, ਅਤੇ ਸਭ ਤੋਂ ਜ਼ਰੂਰੀ ਚੀਜ਼ ਹੈ ਇਹ। ਦੇਖੋ, Trading ਦੇ ਵਿੱਚ ਪ੍ਰੋਫਿਟੇਬਲ ਹੋਣ ਦੇ ਲਈ, ਕਿਸੇ ਵੀ ਕਾਰੋਬਾਰ ਦੇ ਵਿੱਚ ਕਾਮਯਾਬ ਹੋਣ ਦੇ ਲਈ ਜਿਹੜੀ ਆਪਣੀ ਮੈਂਟੈਲਿਟੀ ਆ, Mindset ਆ, ਸੋਚ ਆ ਡਿਊਰਿੰਗ ਉਹ ਕੰਮ ਕਰਨ ਦੇ, ਉਹ ਜ਼ਿਆਦਾ ਮੈਟਰ ਕਰਦੀ ਆ। ਸਿੱਖਣਾ ਬਹੁਤ ਈਜ਼ੀ ਆ, ਅੱਜ ਕੱਲ੍ਹ ਬਹੁਤ ਜਾਣਕਾਰੀ ਆ YouTube 'ਤੇ ਹਰ ਚੀਜ਼ ਬਾਰੇ, ਚਾਹੇ ਦੇਖੋ ਕੋਈ ਕਾਰੋਬਾਰ ਕਰਨਾ, ਚਾਹੇ ਪਰਮਾਤਮਾ ਦੀ ਪ੍ਰਾਪਤੀ ਕਰਨੀ, ਬਹੁਤ ਜਾਣਕਾਰੀ ਆ। ਪਰ ਅਸਲੀ ਖੇਡ ਆ ਆਹ ਜਿਹੜੀ ਚੀਜ਼ ਆ, ਦੋ ਕੰਨਾਂ ਦੇ ਵਿਚਕਾਰ ਜਿਹੜੀ ਚੀਜ਼ ਆ, ਦਿਮਾਗ। ਹੁਣ ਇਹਦੇ ਵਿੱਚ ਜਦੋਂ ਆਪਾਂ ਉਹ ਕੰਮ ਕਰਨ ਡੇ ਆ, ਉਹ ਕੰਮ ਕਰਦੇ ਆ, ਕੀ ਸਟੇਬਿਲਿਟੀ ਆ, ਇੱਕ ਸੋਚ 'ਤੇ ਕਾਇਮ ਆ, ਜਾਂ ਫਿਰ ਬਾਰ-ਬਾਰ ਸੋਚ ਬਦਲਣ ਡਈ ਆ। ਸੋ ਇਹ ਜਿਹੜੀਆਂ ਦੋ ਚੀਜ਼ਾਂ ਇਹ ਡਿਸਾਈਡ ਕਰਦੀਆਂ ਕਿ ਆਪਾਂ ਨੂੰ ਕਾਮਯਾਬੀ ਮਿਲੂਗੀ ਜਾਂ ਫਿਰ ਆਪਾਂ ਨੂੰ ਫੇਲੀਅਰ ਮਿਲੂਗਾ। ਸੋ ਇਸ ਕਰਕੇ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਆ। ਸੋ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਸੀਰੀਅਸ ਆ Trading ਨੂੰ ਲੈ ਕੇ, ਉਹਨਾਂ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ। ਸੋ ਵੀਡੀਓ ਨੂੰ ਸਟਾਰਟ ਕਰਦੇ ਹਾਂ ਇੱਕ ਐਗਜ਼ਾਮਪਲ ਦੇ ਨਾਲ ਆਪਾਂ ਗੱਲ ਕਰਾਂਗੇ। ਹੁਣ ਦੇਖੋ, ਐਗਜ਼ਾਮਪਲ ਆਪਾਂ ਇੱਥੇ ਥੱਲੇ ਕੇਵਲ ਥੱਲੇ ਵਾਸਤੇ ਲੈਣ ਡਏ, ਠੀਕ ਹੈ। ਉੱਤੇ ਵਾਸਤੇ ਜਿਹੜਾ ਐਗਜ਼ਾਮਪਲ ਤੁਸੀਂ ਆਪਣੇ ਆਪ ਸਮਝ ਲਿਓ ਇਹਨੂੰ ਰਿਲੇਟ ਕਰਕੇ। ਜੇ ਆਪਾਂ ਦੇਖੋ ਦੋਨਾਂ ਸਾਈਡਾਂ ਦੇ ਐਗਜ਼ਾਮਪਲ ਲਵਾਂਗੇ, ਥੱਲੇ ਵਾਸਤੇ ਵੀ ਉੱਤੇ ਵਾਸਤੇ ਵੀ, ਸੋ ਉਹਦੇ ਨਾਲ ਕੀ ਹੈ ਕਿ ਵੀਡੀਓ ਲੰਮੀ ਹੋ ਜੂਗੀ। ਆਪਣਾ ਦੇਖੋ ਕਾਰਜ ਇਹੋ ਹੁੰਦਾ ਹੈ ਕਿ ਘੱਟ ਟਾਈਮ ਦੇ ਵਿੱਚ ਤੁਹਾਨੂੰ ਜ਼ਿਆਦਾ ਜਾਣਕਾਰੀ ਦਿੱਤੀ ਜਾਵੇ ਤੇ ਇੱਕ ਇੱਕ ਮਿੰਟ ਦੇ ਵਿੱਚ ਜਿਹੜੀ ਤੁਹਾਨੂੰ ਜਾਣਕਾਰੀ ਮਿਲਣ ਡਈ ਆ, ਉਹ ਤੁਹਾਡੇ ਵਾਸਤੇ ਵੈਲਿਊ ਵਾਲੀ ਜਾਣਕਾਰੀ ਹੋਣੀ ਚਾਹੀਦੀ, ਕੋਈ ਫਾਲਤੂ ਗੱਲ ਨਹੀਂ ਹੋਣੀ ਚਾਹੀਦੀ, ਤੁਹਾਡਾ ਟਾਈਮ ਵੇਸਟ ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਆਪਾਂ ਤੁਹਾਨੂੰ ਇੱਕ ਹੀ ਐਗਜ਼ਾਮਪਲ ਦੇਵਾਂਗੇ ਥੱਲੇ ਵਾਸਤੇ, ਇਸੇ ਤੋਂ ਰਿਲੇਟ ਕਰਕੇ ਤੁਸੀਂ ਉੱਤੇ ਵਾਸਤੇ ਵੀ ਸਮਝ ਸਕਦੇ ਜੋ। ਸੋ ਐਗਜ਼ਾਮਪਲ ਲੈ ਲਓ, ਐਮ ਪੈਟਰਨ ਬਣਿਆ, ਠੀਕ ਹੈ, ਐਮ ਪੈਟਰਨ ਬਣਿਆ ਤੇ ਐਮ ਪੈਟਰਨ ਦਾ ਇੱਥੇ ਲੋ ਬ੍ਰੇਕ ਹੋਇਆ, ਇੱਥੇ ਤੁਹਾਡੀ ਐਂਟਰੀ ਬਣਦੀ ਹੈ। ਹੁਣ ਐਂਟਰੀ ਕਰ ਲਈ। ਐਂਟਰੀ ਕਰਨ ਤੋਂ ਬਾਅਦ ਆ ਸਭ ਤੋਂ ਪਹਿਲਾ ਕੰਮ ਕਿਸੇ ਵੀ ਟਰੇਡਰ ਵਾਸਤੇ ਕੀ ਹੁੰਦਾ ਆ? ਆਪਣਾ ਸਟਾਪ ਲਾਸ ਡਿਸਾਈਡ ਕਰਨਾ, ਸੇਫਟੀ। ਸੋ ਆਪਣਾ ਸਟਾਪ ਲਾਸ ਇੱਥੇ ਡਿਸਾਈਡ ਕਰ ਲਿਆ, ਠੀਕ ਹੈ। ਦੂਜਾ ਕੰਮ ਕੀ ਹੈ? ਚਲੋ ਟ੍ਰੇਡ ਦੇ ਵਿੱਚ ਐਂਟਰੀ ਹੋ ਗਈ ਆ, ਸਟਾਪ ਲਾਸ ਆਪਾਂ ਡਿਸਾਈਡ ਕਰ ਲਿਆ। ਦੂਜਾ ਕੰਮ ਹੈ ਆਪਣਾ ਇਹਦੇ ਵਿੱਚ ਆਪਣਾ ਟਾਰਗੇਟ ਡਿਸਾਈਡ ਕਰਨਾ। ਹੁਣ ਟਾਰਗੇਟ ਆਪਣਾ ਇੱਥੇ ਹੈ। ਸੋ ਦੋਨਾਂ ਚੀਜ਼ਾਂ ਆਪਾਂ ਡਿਸਾਈਡ ਕਰ ਲਈਆਂ, ਸਟਾਪ ਲਾਸ ਵੀ, ਟਾਰਗੇਟ ਵੀ। ਹੁਣ ਇੱਥੋਂ ਬਾਅਦ ਅਸਲੀ ਗੇਮ ਸ਼ੁਰੂ ਹੁੰਦਾ ਹੈ। ਅਸਲੀ ਗੇਮ ਇਸ ਤੋਂ ਬਾਅਦ ਸ਼ੁਰੂ ਹੁੰਦਾ ਇੱਕ ਪ੍ਰੋਫਿਟੇਬਲ ਟਰੇਡਰ ਬਣਨ ਵਾਲੇ ਦਾ ਤੇ ਇੱਕ ਲਾਸ ਮੇਕਿੰਗ ਟਰੇਡਰ ਬਣਨ ਵਾਲੇ ਦਾ, ਕਿਉਂਕਿ ਇੱਥੋਂ ਬਾਅਦ ਜਿਹੜੀ ਖੇਡ ਸ਼ੁਰੂ ਹੁੰਦੀ ਹੈ ਉਹ ਸਾਰੀ ਆ ਦਿਮਾਗ ਦੀ, ਮਨ ਦੀ, ਵਿਚਾਰਾਂ ਦੀ। ਸੋ ਜਿਹਦੇ ਵਿੱਚ ਦੇਖੋ ਸਟੇਬਿਲਿਟੀ ਆ, ਉਹਨੇ ਕਾਮਯਾਬ ਹੋਣਾ ਹੈ। ਜਿਹੜਾ ਬੰਦਾ ਇੱਕ ਸੋਚ ਤੇ ਕਾਇਮ ਆ, ਉਹਨੇ ਕਾਮਯਾਬ ਹੋਣਾ। ਜਿਹੜੇ ਬੰਦੇ ਦੀ ਸੋਚ ਹਰ ਕੈਂਡਲ ਦੇ ਨਾਲ ਬਦਲਣ ਡਈ ਆ, ਉਹਨੂੰ ਕਾਮਯਾਬੀ ਨਹੀਂ ਮਿਲਣੀ, ਉਹਦੇ ਮਨ 'ਚ ਦੁਵਿਧਾ ਰਹਿਣੀ ਆ। ਸੋ ਦੇਖੋ ਹੁਣ ਦੇਖੋ ਲਾਲ ਕੈਂਡਲ ਬਣਿਆ। ਇਸ ਲਾਲ ਕੈਂਡਲ ਦੇ ਨਾਲ ਜਿਹੜਾ ਇੱਕ ਆਮ ਟਰੇਡਰ ਆ, ਜਿਹਦਾ ਮੈਂ Mindset ਉਹਨਾਂ ਸਟਰੋਂਗ ਨਹੀਂ ਗਾ, ਉਹਨੂੰ ਇਸ ਕੈਂਡਲ ਦੇ ਨਾਲ ਖੁਸ਼ੀ ਮਿਲੂਗੀ, ਪੀ ਐਨ ਐਲ ਦੇਖ ਕੇ ਕਿ ਪ੍ਰੋਫਿਟ ਹੋਣ ਡਿਆ, ਠੀਕ ਹੈ। ਪਰ ਜਿਹੜਾ ਦੇਖੋ ਇੱਕ ਵਧੀਆ ਟਰੇਡਰ ਆ, ਜਿਹਦੀ ਮੈਂਟੈਲਿਟੀ ਸਟਰੋਂਗ ਆ, ਉਹਨੂੰ ਇਸ ਕੈਂਡਲ ਦੇ ਨਾਲ ਖੁਸ਼ੀ ਵੀ ਨਹੀਂ ਮਿਲੂਗੀ ਤੇ ਦੁੱਖ ਵੀ ਨਹੀਂ ਹੋਊਗਾ, ਕੁਛ ਨਹੀਂ ਹੋਊਗਾ, ਕਿਉਂਕਿ ਉਹ ਇੱਥੇ ਆ ਤੇ ਇੱਥੇ ਆ, ਬਸ ਦੋਵਾਂ ਸਿਰਿਆਂ ਤੇ ਆ, ਥੱਲੇ ਆ ਤੇ ਉੱਤੇ ਆ। ਇੱਥੇ ਤਿਆਰ ਬੈਠਾ, ਇੱਥੇ ਆ ਜੇ ਕੱਟ ਲੂੰਗਾ ਮੈਂ, ਇੱਥੇ ਆ ਜੇ, ਉੱਤੇ ਆ ਜੇ ਤੇ ਕੱਟ ਲੂੰਗਾ ਮੈਂ। ਇਸ ਕੈਂਡਲ ਦੇ ਨਾਲ ਉਹਨੂੰ ਕੋਈ ਪ੍ਰੋਬਲਮ ਨਹੀਂ, ਨਾ ਕੋਈ ਖੁਸ਼ੀ ਹੈ ਨਾ ਦੁੱਖ ਹੈ। ਪਰ ਜਿਹੜਾ ਦੇਖੋ ਇੱਕ ਨਵਾਂ ਅਨਾੜੀ ਆ, ਉਹਨੂੰ ਇਹਦੇ ਵਿੱਚ ਖੁਸ਼ੀ ਮਿਲ ਰਹੀ ਹੈ, ਕਿਉਂਕਿ ਉਹਨੇ ਦੇਖਣ ਡਿਆ ਆਪਣੇ ਮੋਬਾਈਲ ਦੇ ਵਿੱਚ ਪੀ ਐਨ ਐਲ। ਪਰ ਜਿਹੜਾ ਦੇਖੋ ਸਟਰੋਂਗ ਮੈਂਟੈਲਿਟੀ ਵਾਲਾ, ਉਹ ਪੀ ਐਨ ਐਲ ਦੇਖਦਾ ਨਹੀਂਗਾ, ਉਹਨੇ ਐਂਟਰੀ ਕਰ ਲਈ ਆ, ਬਸ ਇੱਥੇ ਜਾ ਕੇ ਜਦੋਂ ਕੱਟੂਗਾ ਫਿਰ ਦੇਖੂਗਾ ਪੀ ਐਨ ਐਲ, ਇੱਥੇ ਜਾ ਕੇ ਜਦੋਂ ਐਗਜ਼ਿਟ ਕਰੂਗਾ ਫਿਰ ਦੇਖੂਗਾ, ਠੀਕ ਹੈ। ਹੁਣ ਲਾਲ ਕੈਂਡਲ ਬਣ ਗਿਆ, ਉਹਨੂੰ ਖੁਸ਼ੀ ਮਿਲ ਰਹੀ ਇੱਕ ਅਨਾੜੀ ਟਰੇਡਰ ਨੂੰ, ਜਿਹੜਾ ਨਵਾਂ ਆ, ਜਿਹਦੀ ਮੈਂਟੈਲਿਟੀ ਵੀਕ ਆ। ਹੁਣ ਉਸ ਤੋਂ ਬਾਅਦ ਹਰਾ ਕੈਂਡਲ ਬਣ ਗਿਆ। ਹੁਣ ਇਸ ਹਰੇ ਕੈਂਡਲ ਨੂੰ ਦੇਖ ਕੇ ਨਾ ਜਿਹੜੇ ਬਹੁਤ ਜ਼ਿਆਦਾ ਮੈਂਟਲੀ ਵੀਕ ਹੈ ਉਹ ਨਿਕਲ ਜਾਣਗੇ। ਉਹ ਆਖਣਗੇ ਕਿ ਇਹਦੇ ਵਿੱਚ ਆਪਣਾ ਪ੍ਰੋਫਿਟ ਘੱਟ ਗਿਆ ਹੈ, ਪ੍ਰੋਫਿਟ ਘੱਟ ਗਿਆ। ਤੇ ਦੂਜੀ ਗੱਲ ਉਹਨਾਂ ਨੂੰ ਲੱਗੂਗੀ ਕਿ ਕਿਤੇ ਯਾਰ ਮਾਰਕੀਟ ਉੱਤੇ ਨਾ ਚੱਲ ਜੇ, ਸਟਾਪ ਲੋਸ ਨਾ ਹਿੱਟ ਹੋ ਜੇ, ਨੁਕਸਾਨ ਨਾ ਦੇਣਾ ਪਏ, ਚੰਗਾ ਭਲਾ ਇਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੋਣ ਡਿਆ, ਜਿੰਨਾ ਵੀ ਹੋਣ ਡਿਆ ਲੈ ਕੇ ਨਿਕਲ ਜਾਓ। ਸੋ ਬਹੁਤ ਸਾਰੇ ਵੀਰ ਬਣੇ ਇੱਥੇ ਨਿਕਲ ਜਾਣਗੇ। ਹੁਣ ਜਿਹੜਾ ਦੇਖੋ ਇੱਕ ਸਟਰੋਂਗ ਮੈਂਟੈਲਿਟੀ ਵਾਲਾ ਬੰਦਾ ਹੈ, ਉਹ ਨਹੀਂ ਨਿਕਲੂਗਾ, ਉਹਦੇ ਵਾਸਤੇ ਇਹ ਚੀਜ਼ ਮੈਟਰ ਨਹੀਂ ਕਰਦੀ, ਨਾ ਲਾਲ ਕੈਂਡਲ ਨਾਲ ਉਹਨੂੰ ਖੁਸ਼ੀ ਹੋਣ ਡਈ ਆ, ਨਾ ਹਰੇ ਕੈਂਡਲ ਨਾਲ ਉਹਨੂੰ ਦੁੱਖ ਹੋਣ ਡਿਆ। ਉਹ ਇੱਥੇ ਤਿਆਰ ਆ ਕਿ ਇੱਥੇ ਆ ਜਾ ਭਾਊ, ਇੱਥੇ ਆ ਜਾ, ਮੈਂ ਕੱਟ ਲੂੰਗਾ, ਅਤੇ ਜਾਂ ਇੱਥੇ ਆ ਜਾ। ਦੋਵਾਂ ਪਾਸੇ ਡਾਂਗ ਸੋਟਾ ਲੈ ਕੇ ਬੈਠਾ, ਇੱਥੇ ਆਊਗਾ ਤਾਂ ਫਿਰ ਡਾਂਗ ਸੋਟਾ ਮਾਰੂਗਾ ਅਤੇ ਇੱਥੇ ਆਊਗਾ ਤਾਂ ਫਿਰ ਮਾਰੂਗਾ, ਬਸ। ਪਰ ਇੱਥੇ ਨਿਕਲ ਗਏ ਜਿਹੜੇ ਮੈਂਟਲੀ ਵੀਕ ਸੀ, ਉਹ ਨਿਕਲ ਗਏ। ਫਿਰ ਉਸ ਤੋਂ ਬਾਅਦ ਲਾਲ ਕੈਂਡਲ ਬਣਿਆ, ਫਿਰ ਜਿਹੜੇ ਦੇਖੋ ਮੈਂਟਲੀ ਵੀਕ ਬੰਦੇ ਆ, ਉਹਨਾਂ ਨੂੰ ਖੁਸ਼ੀ ਮਿਲੂਗੀ ਲਾਲ ਕੈਂਡਲ ਨਾਲ ਕਿ ਪ੍ਰੋਫਿਟ ਵੱਧ ਗਿਆ। ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਉਮੀਦ ਜਾਗੂਗੀ ਕਿ ਯਾਰ ਥੋੜ੍ਹਾ ਜਿਹਾ ਰਹਿ ਗਿਆ ਟਾਰਗੇਟ, ਹੁਣ ਤਾਂ ਮਿਲ ਹੀ ਜਾਣਾ। ਅਤੇ ਉਸ ਤੋਂ ਬਾਅਦ ਉਹ ਬੈਠੇ ਰਹਿਣਗੇ। ਫਿਰ ਹਰਾ ਕੈਂਡਲ ਬਣਿਆ ਛੋਟਾ ਜਿਹਾ, ਇਹਦੇ ਵਿੱਚ ਉਹਨਾਂ ਨੂੰ ਇੰਨੀ ਜ਼ਿਆਦਾ ਦੁੱਖ ਨਹੀਂ ਹੋਊਗਾ ਕਿ ਛੋਟਾ ਜਿਹਾ ਬਣਿਆ। ਉਸ ਤੋਂ ਬਾਅਦ ਅਗਲਾ ਜਿਹੜਾ ਲਾਲ ਕੈਂਡਲ ਬਣਿਆ, ਉਹਨੂੰ ਇਹਨੂੰ ਟੱਚ ਕਰਕੇ ਟਾਰਗੇਟ ਤੋਂ ਥੋੜ੍ਹਾ ਜਿਹਾ ਉੱਤੇ ਟੱਚ ਕਰਕੇ ਚਲ ਗਿਆ, ਫਿਰ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਗੀ। ਪਰ ਉਸ ਤੋਂ ਬਾਅਦ ਜਦੋਂ ਹਰਾ ਕੈਂਡਲ ਦੁਬਾਰਾ ਬਣ ਗਿਆ, ਫਿਰ ਉਹਨਾਂ ਨੂੰ ਦੁੱਖ ਹੋਊਗਾ ਯਾਰ, ਫਿਰ ਉਹਨਾਂ ਨੂੰ ਲੱਗੂਗਾ ਕਿ ਫਿਰ ਇੱਥੋਂ ਕਿਤੇ ਆਪਣਾ ਮਤਲਬ ਕਿ ਪ੍ਰੋਫਿਟ ਘਟ ਨਾ ਜਾਏ, ਪਰ ਫਿਰ ਵੀ ਬੈਠੇ ਰਹਿਣਗੇ। ਪਰ ਫਿਰ ਜਦੋਂ ਤਿੰਨ ਲਗਾਤਾਰ ਉਹਨਾਂ ਨੇ ਹਰੇ ਕੈਂਡਲ ਦੇਖੇ, ਉਸ ਤੋਂ ਬਾਅਦ ਉਹ ਨਿਕਲ ਜਾਣਗੇ, ਉਸ ਤੋਂ ਬਾਅਦ ਉਹ ਨਿਕਲ ਜਾਣਗੇ। ਸੋ ਕਮਜ਼ੋਰ ਮੈਂਟੈਲਿਟੀ ਵਾਲੇ ਸਾਰੇ ਨਿਕਲ ਗਏ, ਸਾਰੇ ਨਿਕਲ ਗਏ। ਪਰ ਜਿਹੜਾ ਸਟਰੋਂਗ ਮੈਂਟੈਲਿਟੀ ਵਾਲਾ ਬੰਦਾ ਆ, ਜਿਹੜਾ ਬਸ ਦੋ ਹੀ ਚੀਜ਼ਾਂ 'ਤੇ ਜਿਹਦਾ ਧਿਆਨ ਆ, ਇੱਕ ਹੀ ਸੋਚ 'ਤੇ ਕਾਇਮ ਆ, ਜਿਹੜਾ ਇੱਧਰ ਬੈਠਾ ਡਾਂਗ ਸੋਟਾ ਲੈ ਕੇ ਅਤੇ ਇੱਧਰ ਬੈਠਾ ਆ, ਸੋ ਉਹ ਜਾਂ ਤਾਂ ਮਾਰਕੀਟ ਇਹਨੂੰ ਟੱਚ ਕਰੇ ਫਿਰ ਨਿਕਲੂਗਾ, ਜਾਂ ਇਹਨੂੰ ਟੱਚ ਕਰੇ ਫਿਰ ਨਿਕਲੂਗਾ। ਸੋ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਲਾਲ ਬਣਿਆ, ਫਿਰ ਹਰਾ ਬਣਿਆ, ਫਿਰ ਲਾਲ ਬਣਿਆ ਅਤੇ ਫਾਈਨਲੀ ਟਾਰਗੇਟ ਪੂਰਾ ਹੋਇਆ ਅਤੇ ਉਸ ਤੋਂ ਬਾਅਦ ਨਿਕਲ ਜੂਗਾ। ਹੁਣ ਜਿਹੜੇ ਉਹ ਬਸ ਇੱਕ ਸੋਚ 'ਤੇ ਕਾਇਮ ਆ ਕਿ ਆਹ ਮੇਰਾ ਸਟਾਪ ਲੋਸ ਹੈ, ਆਹ ਮੇਰਾ ਟਾਰਗੇਟ ਆ। ਸੋ ਇੱਦਾਂ ਦਾ ਜਿਹੜਾ ਟਰੇਡਰ ਹੈ, ਉਹਨੇ ਕਾਮਯਾਬ ਹੋਣਾ, ਕੋਈ ਨਹੀਂ ਰੋਕ ਸਕਦਾ ਉਹਨੂੰ, ਉਹਨੇ ਕਾਮਯਾਬ ਵੀ ਹੋਣਾ ਅਤੇ ਉਹਨੂੰ ਦੇਖੋ ਕੋਈ ਆਪਣਾ ਦੇਖੋ ਡਿਪਰੈਸ਼ਨ ਵੀ ਨਹੀਂ ਹੋਣਾ, ਰਿਲੈਕਸ ਹੋ ਕੇ ਬੈਠਾ ਹੈ, ਦੋ ਹੀ ਚੀਜ਼ਾਂ ਵਾਸਤੇ ਆ ਰਿਹਾ ਉਹ। ਨਾ ਉਹਨੂੰ ਲਾਲ ਕੈਂਡਲ ਦੇ ਨਾਲ ਖੁਸ਼ੀ ਹੋਣ ਡਈ ਆ, ਨਾ ਹਰੇ ਕੈਂਡਲ ਨਾਲ ਦੁੱਖ ਹੋਣ ਡਿਆ। ਪਰ ਜਿਹੜੇ ਦੇਖੋ ਨਵੇਂ ਲੋਕ ਆ, ਅਨਾੜੀ ਆ, ਮੈਂਟਲੀ ਵੀਕ ਆ, ਉਹਨਾਂ ਨੂੰ ਹਰੇ ਕੈਂਡਲ ਨਾਲ ਦੁੱਖ ਹੋਣ ਡਿਆ, ਲਾਲ ਕੈਂਡਲ ਨਾਲ ਖੁਸ਼ੀ ਮਿਲਣ ਡਈ ਆ। ਜਦੋਂ ਫਿਰ ਦੁਬਾਰਾ ਮਤਲਬ ਕਿ ਹਰੇ ਕੈਂਡਲ ਬਣਦੇ ਆ, ਫਿਰ ਉਹਨਾਂ ਦੇ ਮਤਲਬ ਕਿ ਉਹਨਾਂ ਨੂੰ ਡਿਪਰੈਸ਼ਨ ਹੋਣ ਡਿਆ, ਉਹਨਾਂ ਦੇ ਸਿਰ ਦੀਆਂ ਨਾੜਾਂ ਪੀੜ ਹੋਣ ਡੀਆਂ। ਸੋ ਇਹ ਜਿਹੜੀਆਂ ਚੀਜ਼ਾਂ ਰੋਜ਼ ਜਦੋਂ ਮਤਲਬ ਟਰੇਡ ਕਰਨਗੇ, ਰੋਜ਼ ਇਹ ਚੀਜ਼ਾਂ ਉਹਨਾਂ ਦੇ ਨਾਲ ਹੋਣਗੀਆਂ, ਤੇ ਕੀ ਹੋਊਗਾ ਲੰਮੇ ਟਾਈਮ ਦੇ ਵਿੱਚ? ਦਿਮਾਗੀ ਤੌਰ 'ਤੇ ਕਮਜ਼ੋਰ ਹੋਣਗੇ, ਮੈਂਟਲੀ ਵੀਕ ਹੋ ਜਾਣਗੇ, ਡਿਪਰੈਸ਼ਨ ਹੋਊਗਾ। ਸਿਰਫ ਡਿਪਰੈਸ਼ਨ ਨਹੀਂ ਹੋਣ ਡਿਆ, ਸਿਰਫ ਡਿਪਰੈਸ਼ਨ ਨਹੀਂ ਹੋਣ ਡਿਆ, ਪਲ ਪਲ ਦੇ ਵਿੱਚ ਜਿਹੜੀ ਦੇਖੋ ਉਹਨਾਂ ਨੂੰ ਆਦਤ ਪੈਣ ਡਈ ਆ ਸੋਚ ਬਦਲਣ ਦੀ। ਜਦੋਂ ਹਰੇ ਕੈਂਡਲ ਬਣਦੇ ਉਹਨਾਂ ਨੂੰ ਲੱਗਦਾ ਮਾਰਕੀਟ ਉੱਤੇ ਚੱਲ ਜੂਗੀ, ਜਦੋਂ ਲਾਲ ਬਣਦੇ ਉਦੋਂ ਲੱਗਦਾ ਉਹਨਾਂ ਨੂੰ ਥੱਲੇ ਚੱਲ ਜੂਗੀ। ਸੋ ਇਹ ਜਿਹੜੀ ਸੋਚ ਆ, ਮੈਂਟਲੀ ਕਿੰਨੇ ਵੀਕ ਹੋ ਜਾਣਗੇ, ਡਿਸੀਜਨ ਮੇਕਿੰਗ ਕਿੰਨੀ ਵੀਕ ਹੋ ਜੂਗੀ ਉਹਨਾਂ ਦੀ। ਸੋ ਕੁਛ ਨਹੀਂ ਕਰ ਪਾਉਣਗੇ, ਡਿਪਰੈਸ਼ਨ ਵੀ ਹੋਊਗਾ, ਮੈਂਟਲੀ ਵੀਕ ਹੋਣਗੇ ਅਤੇ ਫਾਈਨੈਂਸ਼ੀਅਲੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਲੋਸ ਹੋਣੇ ਹੀ ਹੋਣੇ ਆ। ਸੋ ਇੱਕ ਸਹੀ ਟਰੇਡਰ ਦੀ ਜਿਹੜੀ ਸੋਚ ਹੈ ਨਾ, ਉਹ ਸੋਚ 'ਤੇ ਕਾਇਮ ਰਹਿਣਾ ਸਿੱਖੋ। ਉਹ ਸੋਚ ਇਹ ਆ, ਐਂਟਰੀ ਕਰ ਲਈ ਆ, ਤੇ ਦੋਵਾਂ ਚੀਜ਼ਾਂ ਵਾਸਤੇ ਤਿਆਰ ਰਹੋ, ਸਟਾਪ ਲੋਸ ਵਾਸਤੇ ਵੀ ਤਿਆਰ ਰਹੋ ਤੇ ਟਾਰਗੇਟ ਵਾਸਤੇ ਵੀ। ਦੋਵਾਂ ਸਾਈਡਾਂ ਤੇ ਡਾਂਗ ਸੋਟਾ ਲੈ ਕੇ ਖੜ੍ਹੇ ਹੋ ਜਾਓ। ਸਟਾਪ ਲੋਸ ਮਿਲਦਾ ਖੁਸ਼ੀ ਨਾਲ ਸਟਾਪ ਲੋਸ ਲਓ, ਟਾਰਗੇਟ ਮਿਲਦਾ ਖੁਸ਼ੀ ਨਾਲ ਟਾਰਗੇਟ ਲਓ। ਤੇ ਟਾਰਗੇਟ ਲੈਣ ਤੇ ਇੱਕ ਹੋਰ ਚੀਜ਼, ਇੱਕ ਮਹੀਨੇ ਦੇ ਵਿੱਚ ਵੀਹ ਦਿਨ ਮਾਰਕੀਟ ਖੁੱਲ੍ਹਦੀ ਆ। ਇੱਕ ਮੈਂ ਤੁਹਾਨੂੰ ਨਾ ਚੀਜ਼ ਕਹਿਣਾ ਚਾਹੁੰਦਾ, ਵੱਡੀ ਸੋਚ ਤੇ ਛੋਟੀ ਸੋਚ ਦੀ ਜਿਹੜੀ ਨਿਸ਼ਾਨੀ ਹੁੰਦੀ ਹੈ। ਛੋਟੀ ਸੋਚ ਵਾਲਾ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ, ਵੱਡੀ ਸੋਚ ਵਾਲਾ ਬੰਦਾ ਹਮੇਸ਼ਾ ਕਾਮਯਾਬ ਹੁੰਦਾ। ਜੇ ਇੱਕ ਟਰੇਡ ਦੇ ਵਿੱਚ ਲੋਸ ਹੋਣ ਦੇ ਨਾਲ ਤੁਹਾਨੂੰ ਦੁੱਖ ਮਿਲਦਾ ਹੈ, ਤੁਹਾਡੀ ਸੋਚ ਛੋਟੀ ਆ। ਜੇ ਤੁਹਾਨੂੰ ਇੱਕ ਟਰੇਡ ਦੇ ਵਿੱਚ ਪ੍ਰੋਫਿਟ ਹੋਣ ਦੇ ਨਾਲ ਖੁਸ਼ੀ ਮਿਲਦੀ ਆ, ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ, ਤੁਹਾਡੀ ਸੋਚ ਛੋਟੀ ਆ। ਦੇਖੋ, ਕੋਈ ਵੀ ਕਾਰੋਬਾਰ ਆਪਾਂ ਦੁਨੀਆ ਦੇ ਵਿੱਚ ਕਰਦੇ ਹਾਂ, ਕੋਈ ਵੀ ਨੌਕਰੀ ਆਪਾਂ ਦੁਨੀਆ ਦੇ ਵਿੱਚ ਕਰਦੇ ਹਾਂ, ਕੋਈ ਵੀ ਬਿਜ਼ਨਸ ਆਪਾਂ ਦੁਨੀਆ ਦੇ ਵਿੱਚ ਕਰਦੇ ਹਾਂ, ਹਰ ਚੀਜ਼ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਇੱਕ ਮਹੀਨਾ ਯਾਨੀ ਕਿ ਇਕੱਤੀ ਦਿਨਾਂ ਦੇ ਵਿੱਚ ਆਪਣਾ ਕਿੰਨਾ ਪ੍ਰੋਫਿਟ ਹੋਇਆ, ਠੀਕ ਹੈ। ਆਪਾਂ ਕਦੇ ਇਹ ਨਹੀਂ ਦੇਖਦੇ ਕਿ ਇੱਕ ਦਿਨ ਦੇ ਵਿੱਚ ਆਪਣਾ ਕਿੰਨਾ ਹੋਇਆ, ਦੂਜੇ ਦਿਨ 'ਚ ਆਪਣਾ ਕਿੰਨਾ ਹੋਇਆ। ਮਹੀਨੇ ਦੇ ਹਿਸਾਬ ਨਾਲ ਹਰ ਕਾਰੋਬਾਰ 'ਚ ਦੇਖਦੇ ਹਾਂ। ਹੁਣ ਦੇਖੋ, ਜਿਹੜੀ ਆਪਣੀ ਮਾਰਕੀਟ ਆ, ਸ਼ਨੀ ਐਤਵਾਰ ਨੂੰ ਬੰਦ ਰਹਿੰਦੀ ਹੈ। ਸ਼ਨੀ ਐਤਵਾਰ ਨੂੰ ਜੇ ਆਪਾਂ ਕੱਢ ਦਈਏ ਤੇ ਘੱਟੋ ਘੱਟ ਵੀਹ ਦਿਨ ਮਾਰਕੀਟ ਆਪਣੀ ਇੱਕ ਮਹੀਨੇ 'ਚ ਖੁੱਲ੍ਹਦੀ ਆ। ਹੁਣ ਵੀਹ ਦਿਨਾਂ ਦੇ ਵਿੱਚੋਂ ਜੇ ਤੁਸੀਂ ਜ਼ਿਆਦਾ ਦਿਨ, ਤੇਰ੍ਹਾਂ ਦਿਨ ਜਾਂ ਫਿਰ ਬਾਰ੍ਹਾਂ ਦਿਨ ਪ੍ਰੋਫਿਟ ਕਰਨ ਡੇ ਜੋ ਅਤੇ ਸੱਤ ਦਿਨ ਜਾਂ ਫਿਰ ਅੱਠ ਦਿਨ ਲੋਸ ਕਰਨ ਡੇ ਜੋ, ਸੋ ਤੁਸੀਂ ਇੱਕ ਕਾਮਯਾਬ ਟਰੇਡਰ ਜੋ। ਓਵਰਆਲ ਤੁਹਾਡਾ ਕੀ ਹੋਣ ਡਿਆ? ਪ੍ਰੋਫਿਟ ਹੋਣ ਡਿਆ। ਮਹੀਨਾ ਖਤਮ ਹੋਣ 'ਤੇ ਤੁਸੀਂ ਕਿੱਥੇ ਜੋ? ਪ੍ਰੋਫਿਟ ਦੇ ਵਿੱਚ ਜੋ। ਪਰ ਜੇ ਤੁਹਾਡਾ ਦੇਖੋ ਹਰ ਟਰੇਡ ਦੇ ਨਾਲ ਪ੍ਰੋਫਿਟ ਹੋਣ ਦੇ ਨਾਲ ਖੁਸ਼ੀ ਮਿਲਣ ਡਈ ਹੈ ਇੱਕ ਟਰੇਡ ਦੇ ਵਿੱਚ ਅਤੇ ਲੋਸ ਹੋਣ ਨਾਲ ਦੁੱਖ ਮਿਲਣ ਡਿਆ, ਛੋਟੀ ਸੋਚ ਹੈ। ਇੱਕ ਟਰੇਡ ਦੇ ਨਾਲ ਤੁਸੀਂ ਕਰੋੜਪਤੀ ਬਣ ਜਾਓਗੇ, ਇੱਕ ਟਰੇਡ ਨਾਲ ਤੁਸੀਂ ਲੱਖਪਤੀ ਬਣ ਜਾਓਗੇ। ਜੇ ਇੱਕ ਟਰੇਡ ਦੇ ਵਿੱਚ ਪ੍ਰੋਫਿਟ ਕਰ ਲਿਆ, ਫਿਰ ਟਰੇਡ ਕਰਨ ਦੀ ਲੋੜ ਨਹੀਂ ਗੀ। ਸੋ ਇਹ ਇੱਕ ਦੇਖੋ ਪਾਰਟ ਆਫ the parcel ਆ। ਇੱਕ ਟਰੇਡ ਦੇ ਵਿੱਚ ਪ੍ਰੋਫਿਟ ਹੋਣਾ ਵੱਡੀ ਗੱਲ ਨਹੀਂ ਗੀ, ਇੱਕ ਟਰੇਡ ਦੇ ਵਿੱਚ ਲੋਸ ਹੋਣਾ ਇਹ ਵੀ ਵੱਡੀ ਗੱਲ ਨਹੀਂ ਗੀ। ਇਹ ਕੰਮ ਦਾ ਹਿੱਸਾ ਹੈ। ਮਹੀਨੇ ਬਾਅਦ ਤੁਸੀਂ ਕਿੱਥੇ ਸਟੈਂਡ ਕਰਦੇ ਜੋ, ਉਹ ਚੀਜ਼ ਮੈਟਰ ਕਰਦੀ ਹੈ। ਇੱਕ ਟਰੇਡ ਦੀ ਖੁਸ਼ੀ, ਇੱਕ ਟਰੇਡ ਦੇ ਵਿੱਚ ਪ੍ਰੋਫਿਟ ਦੀ ਖੁਸ਼ੀ ਅਤੇ ਇੱਕ ਟਰੇਡ ਦੇ ਵਿੱਚ ਲੋਸ ਦੇ ਜਿਹੜਾ ਦੁੱਖ ਆ ਨਾ, ਇਹ ਛੋਟੀ ਸੋਚ ਦੀ ਨਿਸ਼ਾਨੀ ਆ। ਇਸ ਜਿਹੜੀ ਛੋਟੀ ਸੋਚ ਹੈ ਨਾ, ਇਹਨੂੰ ਛੱਡੋ ਅਤੇ ਸੋਚ ਨੂੰ ਵੱਡੀ ਕਰੋ, ਕਿਉਂਕਿ ਵੱਡੀ ਸੋਚ ਵਾਲੇ ਕਾਮਯਾਬ ਹੁੰਦੇ। ਮਹੀਨੇ ਬਾਅਦ ਦੇਖੋ ਕਿ ਇੱਕ ਮਹੀਨੇ ਦੇ ਵਿੱਚ ਵੀਹ ਦਿਨ ਜੇ ਮਾਰਕੀਟ ਖੁੱਲ੍ਹੀ ਆ, ਸੋ ਵੀਹਾਂ ਦਿਨਾਂ ਦੇ ਵਿੱਚ ਜੇ ਤੁਸੀਂ ਤੇਰ੍ਹਾਂ ਦਿਨ ਪ੍ਰੋਫਿਟ ਕਰਨ ਡੇ ਜੋ ਜਾਂ ਫਿਰ ਬਾਰ੍ਹਾਂ ਦਿਨ ਤੁਸੀਂ ਪ੍ਰੋਫਿਟ ਕਰਨ ਡੇ ਜੋ ਅਤੇ ਸੱਤ ਦਿਨ ਜਾਂ ਫਿਰ ਅੱਠ ਦਿਨ ਲੋਸ ਹੋਇਆ, ਅਤੇ ਓਵਰਆਲ ਜੇ ਤੁਹਾਡਾ ਮੰਨ ਲਓ ਕਿ ਪ੍ਰੋਫਿਟ ਹੈ ਮਹੀਨੇ ਬਾਅਦ ਪਲੱਸ ਦੇ ਵਿੱਚ ਜੋ ਪੀ ਐਨ ਐਲ, ਤੇ ਵਧੀਆ ਹੈ, ਹੋਰ ਕੀ ਚਾਹੀਦਾ। ਦੇਖੋ, Trading ਦੇ ਵਿੱਚ ਜਾਂ ਫਿਰ ਕਿਸੇ ਵੀ ਕਾਰੋਬਾਰ ਦੇ ਵਿੱਚ ਸੌ ਪਰਸੈਂਟ ਕੋਈ ਚੀਜ਼ ਨਹੀਂ ਹੈਗੀ, ਇਹ ਚੀਜ਼ ਨੂੰ ਮੰਨ ਲਓ। ਹਰ ਚੀਜ਼ ਦੇ ਵਿੱਚ ਇੱਕ ਐਕੂਰੇਸੀ ਆ, ਸੱਤਰ ਪਰਸੈਂਟ, ਸੱਠ ਪਰਸੈਂਟ, ਅਤੇ ਇਹ ਬਹੁਤ ਆ ਕਾਮਯਾਬ ਹੋਣ ਵਾਸਤੇ। ਹਰ ਚੀਜ਼ ਦੇ ਵਿੱਚ ਆ, ਖੇਤੀਬਾੜੀ ਦੇ ਵਿੱਚ ਵੀ ਆ, ਖੇਤੀਬਾੜੀ ਦੇ ਵਿੱਚ ਵੀ ਆ। ਕੋਈ ਕਾਰੋਬਾਰ ਨਹੀਂ ਗਾ ਇਹੋ ਜਿਹਾ ਜਿਹੜਾ ਸੌ ਪਰਸੈਂਟ ਹੋਏ, ਪਰ ਕਾਮਯਾਬ ਫਿਰ ਵੀ ਲੋਕ ਉਹਦੇ ਵਿੱਚ ਹੁੰਦੇ ਆ। ਸੋ ਸੱਠ ਪਰਸੈਂਟ, ਸੱਤਰ ਪਰਸੈਂਟ ਬਹੁਤ ਆ।
ਸੋ ਆਪਣਾ ਦੇਖੋ ਮਨ ਆ ਜਿਹੜਾ, ਆਪਣਾ ਜਿਹੜਾ Mindset ਹੈ, ਇੱਦਾਂ ਦਾ ਬਣਾਓ ਕਿ ਦੋਵੇਂ ਚੀਜ਼ਾਂ ਲੈ ਕੇ ਖੁਸ਼ ਰਹੋ। ਸਟਾਪ ਲੋਸ ਹੋਣ 'ਤੇ ਸਟਾਪ ਲੋਸ ਲਓ ਅਤੇ ਟਾਰਗੇਟ ਹੋਣ 'ਤੇ ਟਾਰਗੇਟ ਲਓ। ਟਾਰਗੇਟ ਲੈ ਕੇ ਜ਼ਿਆਦਾ ਚੌੜੇ ਨਹੀਂ ਹੋਣਾ, ਸਟਾਪ ਲੋਸ ਲੈ ਕੇ ਦੁਖੀ ਨਹੀਂ ਹੋਣਾ, ਕਿਉਂਕਿ ਇੱਕ ਟਰੇਡ ਦੇ ਨਾਲ ਨਾ ਤਾਂ ਤੁਸੀਂ ਫੇਲ ਹੋਣ ਲੱਗੇ ਜੋ ਅਤੇ ਇੱਕ ਟਰੇਡ ਦੇ ਨਾਲ ਨਾ ਤਾਂ ਤੁਸੀਂ ਲੱਖਪਤੀ ਜਾਂ ਫਿਰ ਕਰੋੜਪਤੀ ਬਣਨ ਲੱਗੇ ਜੋ। ਇੱਕ ਟਰੇਡ ਦੇ ਪ੍ਰੋਫਿਟ ਦਾ ਨਾ ਤਾਂ ਤੁਸੀਂ ਲੱਖਪਤੀ ਜਾਂ ਫਿਰ ਕਰੋੜਪਤੀ ਬਣਨ ਲੱਗੇ ਜੋ ਅਤੇ ਨਾ ਹੀ ਦੇਖੋ ਇੱਕ ਟਰੇਡ ਦੇ ਵਿੱਚ ਲੋਸ ਹੋਣ ਨਾਲ ਤੁਸੀਂ ਜ਼ੀਰੋ ਹੋ ਗਏ ਜੋ। ਠੀਕ ਹੈ, ਇਹਨਾਂ ਚੀਜ਼ਾਂ ਨੂੰ ਸਮਝੋ ਅਤੇ ਜਦੋਂ ਟਰੇਡ ਦੇ ਵਿੱਚ ਐਂਟਰੀ ਕਰ ਲਈ, ਇੱਕ ਸੋਚ 'ਤੇ ਕਾਇਮ ਰਹੋ ਕਿ ਜਾਂ ਤਾਂ ਮੈਂ ਆਪਣਾ ਜਿੱਥੇ ਡਿਸਾਈਡ ਕੀਤਾ ਆ ਸਟਾਪ ਲੋਸ ਉਹ ਲਊ ਲਾਊਂਗਾ ਅਤੇ ਜਾਂ ਦੇਖੋ ਜਿੱਥੇ ਮੈਂ ਆਪਣਾ ਡਿਸਾਈਡ ਕੀਤਾ ਪ੍ਰੋਫਿਟ ਉਹ ਲਊਂਗਾ। ਵਿਚਕਾਰ ਦਾ ਕੁਛ ਨਹੀਂ, ਨਾ ਲਾਲ ਕੈਂਡਲ ਦੇ ਨਾਲ ਖੁਸ਼ ਹੋ ਅਤੇ ਨਾ ਦੇਖੋ ਹਰੇ ਕੈਂਡਲ ਦੇ ਨਾਲ ਦੁਖੀ ਹੋ। ਜਿੱਦਾਂ ਮਰਜ਼ੀ ਮਾਰਕੀਟ ਆਵੇ, ਇੱਥੇ ਆ ਜਾਊਗੀ ਨਿਕਲ ਜੂੰਗਾ, ਇੱਥੇ ਚੱਲ ਜੂਗੀ ਨਿਕਲ ਜੂੰਗਾ, ਵਿਚਕਾਰ ਦਾ ਕੁਛ ਨਹੀਂ। ਇਮੋਸ਼ਨ ਨਹੀਂ ਚੇਂਜ ਹੋਣੇ ਚਾਹੀਦੇ ਤੁਹਾਡੇ ਹਰੇ ਕੈਂਡਲ ਅਤੇ ਲਾਲ ਕੈਂਡਲ ਨਾਲ। ਸੋ ਇਹ ਜੇ ਸੋਚ ਤੁਸੀਂ ਕਰ ਲਈ, ਤੁਸੀਂ ਲੰਮੇ ਟਾਈਮ ਦੇ ਵਿੱਚ ਕਾਮਯਾਬ ਹੋਣਾ ਹੀ ਹੋਣਾ, ਕੋਈ ਨਹੀਂ ਰੋਕ ਸਕਦਾ ਤੁਹਾਨੂੰ। ਸੋ ਇਹ ਸੀ ਆਪਣਾ Mindset ਬਾਰੇ, ਮੈਂਟੈਲਿਟੀ ਬਾਰੇ। ਉਮੀਦ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੋਏ ਤੇ ਫਿਰ ਵੀ ਜੇ ਦੇਖੋ ਤੁਹਾਡਾ ਕੋਈ ਡਾਊਟ ਰਹਿ ਗਿਆ ਹੋਵੇ, ਸਵਾਲ ਰਹਿ ਗਿਆ ਹੋਵੇ Mindset ਬਾਰੇ, ਮੈਂਟੈਲਿਟੀ ਬਾਰੇ, ਸੋ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਵਾਲ ਕਰ ਸਕਦੇ ਜੋ।